ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹਿਨਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੀ, ਹਾਏ ਹਾਏ! ਹਾਏ ਹਾਏ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਹਾਏ ਹਾਏ, ਹਾਏ!
ਮੰਗਾਂ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਲਾਟੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੈਂ ਅਵਤਾਰ ਸਿੰਘ ਸ਼ੇਰਗਿੱਲ, ਸੂਬਾ ਪ੍ਰਧਾਨ IT employees Punjab ਰਾਜ ਬਿਜਲੀ ਬੋਰਡ। ਤੇ ਜਿਹੜਾ ਅੱਜ ਦਾ ਇਹ ਤੁਸੀਂ ਦੇਖ ਰਹੇ ਹੋ ਜਿਹੜਾ ਮੁਜ਼ਾਹਰਾ ਹੋ ਰਿਹਾ, ਸਾਡੀਆਂ ਜਿਹੜੀਆਂ 17 ਜਥੇਬੰਦੀਆਂ ਨੇ PSPCL ਦੀਆਂ, ਉਹਨਾਂ ਦਾ ਜਿਹੜਾ ਇੱਕ ਏਕਾ ਹੋਇਆ, ਜੁਆਇੰਟ ਫੋਰਮ, ਏਕਤਾ ਮੰਚ ਤੇ AOG। ਇਹ ਜਿਹੜਾ ਸਾਡਾ ਲੜਾਈ ਆ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਨਾਲ, ਸਾਡਾ ਇੱਕ 40 ਮੰਗਾਂ ਦਾ ਡਿਮਾਂਡ ਚਾਰਟ ਅਸੀਂ ਨੇ ਮਹਿਕਮੇ ਨੂੰ ਦਿੱਤਾ ਹੋਇਆ, ਜਿਹੜੀਆਂ ਬਿਲਕੁਲ ਸਾਡੀਆਂ ਜਾਇਜ਼ ਮੰਗਾਂ ਨੇ। ਹਰ ਇੱਕ ਕਰਮਚਾਰੀ, ਬੇਸ਼ੱਕ ਉਹ ਏਲਮ ਹੈ, SSA ਆ, RTM ਹੈ, JE ਹੈ, ਲਾਈਨਮੈਨ ਹੈ ਜਾਂ ਜਿਹੜੀ ਵੀ ਪੋਸਟ ਤੇ, ਟੈਕਨੀਕਲ ਹੋਵੇ ਜਾਂ ਕਲੈਰੀਕਲ। ਉਹਦੇ ਵਿੱਚੋਂ ਸਾਡੀ ਲਗਾਤਾਰ ਜਿਹੜੀਆਂ ਮਹਿਕਮੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ। 1 ਤਰੀਕ ਨੂੰ ਅਸੀਂ ਨੇ ਧਰਨਾ ਵੀ ਦਿੱਤਾ ਸੀਗਾ ਜਿਹੜੇ ਸਾਡੇ ਬਿਜਲੀ ਮੰਤਰੀ ਨੇ ਉਹਨਾਂ ਦੀ ਕੋਠੀ ਅੱਗੇ ਅੰਮ੍ਰਿਤਸਰ ਵਿਖੇ, ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਸੀਗਾ ਜਿਹੜੀ ਸਾਡੀ ਮੇਜਰ ਮੰਗ ਅੱਜ ਮੇਨ ਇਸ਼ੂ ਬਣੀ ਹੋਈ ਆ ਵੀ ਜਿਹੜੇ ਟੈਕਨੀਕਲ ਕਾਮੇ ਨੇ ਜਿਹੜੇ, ਜਿਨ੍ਹਾਂ ਦੀ ਕਰੰਟ ਲੱਗਣ ਨਾਲ ਮੌਤ ਹੋ ਜਾਂਦੀ ਹੈ, ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਤੇ 1 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ। ਇਹ ਗੱਲ ਮੀਟਿੰਗ ਵਿੱਚ ਮੰਨੀ ਗਈ ਸੀਗੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਬਿਜਲੀ ਮੰਤਰੀ ਨੇ ਵੀ 15 ਅਗਸਤ ਨੂੰ ਜਿੱਦੇ ਝੰਡਾ ਚਾੜ੍ਹਨਗੇ ਮੁੱਖ ਮੰਤਰੀ, ਮੈਂ ਉਹਨਾਂ ਤੋਂ ਅਨਾਉਂਸ ਕਰਾਊਂਗਾ। ਪਰ ਉਹ ਗੱਲ ਉਹਨਾਂ ਨੇ ਮਤਲਬ ਕਹਿਣ ਦੀ ਗੱਲ ਹੋਰ ਸੀ, ਕਹਿਣੀ ਤੇ ਕਰਨੀ 'ਚ ਫਰਕ ਸੀਗਾ। ਕੋਈ ਗੱਲਬਾਤ ਨਹੀਂ ਹੋਈ। 15 ਮੰਗਾਂ ਤੇ ਹੋਰ ਵੀ ਡਿਸਕਸ਼ਨ ਹੋਈ ਸੀ, ਸਹਿਮਤੀ ਬਣੀ ਸੀਗੀ, ਮੰਨ ਕੇ ਮਤਲਬ ਉਹ ਵੀ ਨਹੀਂ ਮੰਨੀ ਗਈ। ਇਸ ਕਰਕੇ ਅਸੀਂ ਧਰਨਾ ਦਿੱਤਾ ਸੀ। ਤਾਂ ਉਹ ਧਰਨੇ ਤੋਂ ਸਾਨੂੰ 6 ਤਰੀਕ ਦੀ ਜਿਹੜੀ ਇੱਕ ਮੀਟਿੰਗ ਹੈ ਉਹ ਦਿੱਤੀ ਸੀਗੀ ਪੰਜਾਬ ਸਰਕਾਰ ਤੇ ਮੈਨੇਜਮੈਂਟ ਵੱਲੋਂ ਚੰਡੀਗੜ੍ਹ। ਉਹਦੇ ਵਿੱਚ ਸਾਨੂੰ ਆਸ ਸੀ ਵੀ ਉਹ ਮਸਲਾ ਸਾਡਾ ਹੱਲ ਹੋਊਗਾ, ਪਰ ਉੱਥੇ ਵੀ ਇਹਨਾਂ ਨੇ ਟਾਲ ਮਟੋਲ ਦੀ ਨੀਤੀ, ਅਸੀਂ ਤੁਹਾਨੂੰ BOD ਆਉਣੀ ਆ 24 ਤਰੀਕ ਦੀ, ਉਸ ਤੋਂ ਬਾਅਦ ਮੰਗ ਲਾਂਗੇ। ਤੇ ਕਿਉਂਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ, ਜਦੋਂ ਪਹਿਲਾਂ ਇਹ ਗੱਲ ਕਹਿ ਕੇ ਮੁੱਕਰ ਗਏ। ਫਿਰ ਅਸੀਂ ਇਹਨਾਂ ਨੂੰ ਮਤਲਬ ਦਿੱਤਾ ਸੀਗਾ ਵੀ ਅਸੀਂ ਸਾਡੇ ਜਿੰਨੇ ਵੀ ਮੁਲਾਜ਼ਮ ਨੇ, ਕਿਉਂਕਿ ਤਕਰੀਬਨ ਮੈਂ ਅੱਜ ਦੀ ਘੜੀ ਜੇ ਕਹਾਂ ਨਾ 85% ਮੁਲਾਜ਼ਮ, ਜਿਹੜੀ ਅਸੀਂ ਮਾਸਿਕ ਲੀਵ 10, 11, 12 ਦੀ ਭਰੀ ਸੀਗੀ, ਉਹ ਇਹਨਾਂ ਨੂੰ ਪਹਿਲਾਂ ਕਿਹਾ ਸੀਗਾ ਵੀ ਅਸੀਂ ਛੁੱਟੀ ਤੇ ਜਾਵਾਂਗੇ। ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਕੱਲ੍ਹ ਇਹਨਾਂ ਨੇ ਫੋਨ ਤੇ ਮਤਲਬ ਅਨਅਫੀਸ਼ੀਅਲ ਇੱਕ ਮੀਟਿੰਗ ਸੱਦ ਲਈ ਸੀਗੀ, ਬੁਲਾ ਕੇ ਸਾਡੇ ਜਿਹੜੇ ਵੀ ਸਾਡਾ ਸਮੂਹ ਬਣਿਆ ਹੋਇਆ ਚੰਡੀਗੜ੍ਹ, ਉਹ ਕਾਫੀ ਲੰਮਾ ਚਿਰ ਚੱਲੀ ਆ। ਕਿਉਂਕਿ ਉਸ ਤੋਂ ਪਹਿਲਾਂ ਅਸੀਂ ਨੇ ਦਿਨ ਦੇ ਵਿੱਚ ਸਾਡੀ ਲੁਧਿਆਣੇ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਨੇ 13, 14, 15, 16, 17, 5 ਦਿਨ ਦੀ ਮਾਸਿਕ ਲੀਵ ਹੋਰ ਵਧਾਤੀ ਸੀ।
ਅੱਜ ਅਸੀਂ ਚੌਥਾ ਦਿਨ ਹੜਤਾਲ ਤੇ ਜਾ ਰਹੇ ਹਾਂ ਕਿ ਜਿਹੜੇ ਕਿ ਸਾਡੀ ਜੁਆਇੰਟ ਫੋਰਮ ਬਣੀ ਹੈ ਬਿਜਲੀ ਏਕਤਾ ਮੰਚ ਵੀ ਬਣੀ ਹੈ ਤੇ ਸਾਡੇ ਜੇਈ ਕੌਂਸਲ ਵੀ ਨੇ, ਬਹੁਤ ਜ਼ਿਆਦਾ ਜਥੇਬੰਦੀਆਂ, ਪਹਿਲਾਂ 17 ਦੀਆਂ, ਹੁਣ 18ਵੀਂ ਆਪਣੀ CHB ਨੇ ਜਿਹੜੇ ਸਾਡੇ ਕੋਲੋਂ ਕੰਮ ਹੈ, ਉਹ ਵੀ ਹੜਤਾਲ ਤੇ ਆ ਗਏ ਨੇ। ਜਿਹੜੀ ਕਿ ਸਾਡੀ ਹੜਤਾਲ ਹੈ, ਉਹ ਬੜੀ ਕਾਮਯਾਬ ਹੁੰਦੀ ਜਾ ਰਹੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ, ਸਾਡੀ ਬਿਜਲੀ ਬੋਰਡ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ, ਜੇ ਤੁਸੀਂ ਗਿੱਦੜ ਧਮਕੀਆਂ ਦੇ ਰਹੇ ਹੋ, ਅਸੀਂ ਇਹਨਾਂ ਤੇ ਨਹੀਂ ਡਰਦੇ। ਕਿ ਜਿਹੜੇ ਕਿ ਸਾਡੇ ਮੁਲਾਜ਼ਮ ਨੇ ਆਪਣੇ ਹੱਕੀ ਤੇ ਜਾਇਜ਼ ਮੰਗਾਂ ਲਈ ਕਿ ਇਹ ਲੜ ਰਹੇ ਨੇ, ਕਿ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਸਾਡੇ ਕੀ ਮਸਲੇ ਕੀ ਨੇ, ਕਿ ਛੋਟੇ ਛੋਟੇ ਮਸਲੇ ਨੇ, ਇਹ ਨਿਪਟਾ ਸਕਦੇ ਨੇ, ਪਰ ਇਹ ਨਿਬੇੜਨਾ ਚਾਹੁੰਦੇ ਨਹੀਂ। ਕਿ ਇਹਨਾਂ ਦਾ ਕੀ ਹੈ, ਸਾਡਾ ਪੇ ਉਹਦਾ OC ਦਾ ਸਕੇਲ ਹੋ ਗਿਆ, RTM ਦਾ ਸਕੇਲ ਹੋ ਗਿਆ, ਕਿ ਇਹਨਾਂ ਨੇ ਪੇਮੈਂਟ ਸਾਨੂੰ ਨਹੀਂ ਦਿੱਤਾ ਇਹਨਾਂ ਦਾ, ਕਿ ਇਹ ਸਾਨੂੰ ਅੱਗੇ ਕਰ ਲਓ, ਅੱਗੇ ਕਰ ਲਓ, ਮੀਟਿੰਗਾਂ ਦੇ ਕੇ ਮੁੱਕਰਨਾ, ਵਾਰ-ਵਾਰ ਮੁੱਕਰਨਾ, ਇਹਨਾਂ ਦੀ ਨੀਤੀ ਬਣ ਗਈ। ਪੰਜਾਬ ਸਰਕਾਰ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ, ਪੰਜਾਬ ਸਰਕਾਰ ਵੀ ਮਤਲਬ ਵੀ ਕੋਈ ਗੱਲਬਾਤ ਨਹੀਂ ਕਰਦੀ, ਵਾਰ-ਵਾਰ ਮੁੱਕਰਨਾ, ਕੀ ਇਹਨਾਂ ਦੀ ਨੀਤੀਆਂ ਬਣੀਆਂ ਹੋਈਆਂ। ਕਿ ਮੁਲਾਜ਼ਮ ਅੱਕ ਕੇ, ਜਿਹੜੇ ਕਿ ਸਾਡੇ ਮੁਲਾਜ਼ਮ ਨੇ ਅੱਕ ਕੇ ਸੜਕਾਂ ਤੇ ਆਏ ਨੇ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਇੱਥੇ ਸੜਕਾਂ ਤੇ ਆਈਏ। ਕੀ ਇਸ ਕਰਕੇ ਹੈ ਕਿ ਮੁਲਾਜ਼ਮਾਂ 'ਚ ਰੋਸ ਹੈ ਕਿ ਜੇ ਸਾਡੇ ਮਸਲੇ ਹੀ ਹੱਲ ਕਰ ਦਿੰਦੇ ਨੇ, ਫਿਰ ਤਾਂ ਕੋਈ ਗੱਲ ਹੀ ਨਹੀਂ ਹੈਗੀ। ਸਾਡਾ ਜੁਆਇੰਟ ਫੋਰਮ ਬਣਿਆ, ਇਹਨਾਂ ਨੂੰ ਮੀਟਿੰਗ ਦੇ ਕੇ ਮਸਲੇ ਹੱਲ ਕਰ ਦੇਣ। ਇਸ ਕਰਕੇ ਹੈ ਕੋਈ ਕਿਸੇ ਨੂੰ ਕਹਿ ਰਿਹਾ ਵੀ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਧਮਕੀਆਂ ਦਿੰਦੇ ਨੇ, ਐਂ ਕਰ ਦਾਂਗੇ, ਅਸਮਾ ਲੱਗਿਆ, ਕਿਹੜਾ ਅਸਮਾ? ਸਟਾਫ ਤਾਂ ਸਾਡੇ ਕੋਲ ਹੈ ਨਹੀਂ। ਇੱਕ ਇੱਕ ਜੇਈ ਕੋਲ ਦੋ ਦੋ ਬੰਦੇ ਨੇ, 14 14 20 20 ਫਿੱਟਰ ਨੇ, ਉਹ ਅਸਮਾ ਤਾਂ ਸਾਡੇ ਤੇ ਪਹਿਲਾਂ ਹੀ ਲੱਗਿਆ ਹੋਇਆ। ਇਸ ਕਰਕੇ ਹੈ ਕਿ ਅਸੀਂ ਮੰਗ ਕਰਦੇ ਹਾਂ ਮੀਟਿੰਗ ਦੇ ਕੇ ਮਸਲੇ ਹੱਲ ਕੀਤੇ ਜਾਣ, ਬੈਠ ਕੇ ਟੇਬਲ ਟਾਈਪ ਤੇ। ਜੁਆਇੰਟ ਫੋਰਮ ਬਣਿਆ, ਜੁਆਇੰਟ ਫੋਰਮ ਦੇ ਵਿੱਚ ਬੈਠ ਕੇ ਮੰਗ ਮੀਟਿੰਗ ਦੇ ਕੇ ਮਸਲੇ ਹੱਲ ਕਰਕੇ ਕਿ ਇਸ ਨੂੰ ਜਿਹੜਾ ਕਿ ਸੰਘਰਸ਼ ਹੈ ਇਹਨੂੰ ਉਹ ਕਰਨ।